ਕਰੀਬ ਦੋ ਮਹੀਨੇ ਤੱਕ ਦੁਨੀਆ ਦੀ ਨਜ਼ਰ ਦੇ ਵਿੱਚ ਮਰੀ ਰਹਿਣ ਦੇ ਬਾਅਦ ਫਿਰੋਜ਼ਪੁਰ ਦੀ ਇੱਕ ਲੜਕੀ ਦੇ ਵੱਲੋਂ ਦੁਨੀਆ ਸਾਹਮਣੇ ਆਉਂਦਿਆਂ ਆਪਣੇ ਆਪ ਨੂੰ ਜਿਉਂਦਾ ਸਾਬਿਤ ਕਰ ਦੇਣ ਵਾਲਾ ਬੜਾ ਹੀ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਕਿਉਂਕਿ ਪੂਰੀ ਦੁਨੀਆ ਨੇ ਦੇਖਿਆ ਸੀ ਕਿ ਦੋ ਮਹੀਨੇ ਪਹਿਲਾਂ ਇੱਕ ਪਤੀ ਪਤਨੀ ਦੇ ਵੱਲੋਂ ਨਹਿਰ ਦੇ ਕੰਢੇ ਤੇ ਜਾ ਕੇ ਇੱਕ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਲੜਕੀ ਦੇ ਬਾਪ ਦੇ ਵੱਲੋਂ ਲੜਕੀ ਦੇ ਚਰਿੱਤਰ ਦੇ ਉੱਤੇ ਸ਼ੱਕ ਦੇ ਚੱਲਦਿਆਂ ਹੋਇਆਂ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਉਸ ਨੂੰ ਧੱਕਾ ਦੇ ਦਿੱਤਾ ਗਿਆ ਸੀ, ਜਿਸ ਦੇ ਜ਼ੁਲਮ ਦੇ ਵਿੱਚ ਉਸ ਦੇ ਪਿਤਾ ਨੂੰ ਜੇਲ੍ਹ ਜਾਣਾ ਪਿਆ ਸੀ। ਹੁਣ ਉਹ ਮਰੀ ਹੋਈ ਲੜਕੀ ਹੁਣ ਉਹ ਮਰੀ ਹੋਈ ਲੜਕੀ ਅਚਾਨਕ ਦੁਨੀਆ ਦੇ ਸਾਹਮਣੇ ਆਉਂਦੀ ਹੈ ਤੇ ਆਪਣੇ ਆਪ ਨੂੰ ਜਿਉਂਦਾ ਦੱਸਦੀ ਹੈ, ਕਹਿੰਦੀ ਹੈ ਕਿ ਬਾਪ ਨਿਰਦੋਸ਼ ਹੈ ਤੇ ਮਾਂ ਕਸੂਰਵਾਰ ਹੈ। ਇਸ ਦੀ ਗਹਿਰੀ ਜਾਂਚ ਹੋਣੀ ਚਾਹੀਦੀ ਹੈ, ਜਾਂਚ ਦਾ ਵਿਸ਼ਾ ਹੈ। ਦੋ ਮਹੀਨੇ ਤੋਂ ਵੱਧ ਤੱਕ ਜਿਉਂਦੀ ਲੜਕੀ, ਜੋ ਕਿ ਲੋਕਾਂ ਦੀ ਨਜ਼ਰ 'ਚ ਮਰ ਚੁੱਕੀ ਸੀ, ਕਿੱਥੇ ਰਹੀ? ਕਿਸ ਨੇ ਉਸ ਨੂੰ ਪਨਾਹ ਦਿੱਤੀ? ਉਸਨੇ ਦੋ ਮਹੀਨੇ ਤੱਕ ਚੁੱਪ ਰਹਿਣ ਤੇ ਆਪਣੇ ਆਪ ਨੂੰ ਦੁਨੀਆ ਦੀਆਂ ਨਜ਼ਰਾਂ ਤੋਂ ਬਚਾ ਕੇ ਰੱਖਣ ਦੀ ਕੀ ਵਜ੍ਹਾ ਸੀ? ਮਰੀ ਹੋਈ ਕਿੱਦਾਂ ਉਹ ਬਚ ਕੇ ਆਈ ਹੈ? ਇਹ ਸਭ ਨੂੰ ਲੈ ਕੇ ਤੇ ਆਪਣੇ ਆਪ ਬਾਪ ਨੂੰ ਹੁਣ ਕਿਉਂ ਨਿਰਦੋਸ਼ ਦੱਸ ਰਹੀ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ। ਦੱਸ ਦਈਏ ਕਿ ਅ, ਲੜਕੀ ਦੇ ਵੱਲੋਂ ਕਿਸੇ ਫਿਲਮੀ ਅੰਦਾਜ਼ ਦੇ ਵਿੱਚ ਦੋ ਮਹੀਨੇ ਤੱਕ ਜਿਸ ਨੂੰ ਕਿ ਮਰਿਆ ਸਮਝਿਆ ਜਾ ਰਿਹਾ ਸੀ, ਦੋ ਮਹੀਨੇ ਬਾਅਦ ਉਹ ਫਿਲਮੀ ਸਟਾਈਲ ਦੇ ਵਿੱਚ ਐਂਟਰੀ ਕਰਦੀ ਹੈ, ਜਿਵੇਂ ਪਰਦਾ ਉੱਠਦਾ ਹੈ ਤਾਂ ਉਹ ਜਿਉਂਦੀ ਸਾਬਤ ਹੁੰਦੀ ਹੈ। ਤਾਂ ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ, ਸਵਾਲੀਆ ਨਿਸ਼ਾਨ ਨੇ। ਤਾਂ ਇਸ ਮਾਮਲੇ ਦੇ ਵਿੱਚ ਹਾਲਾਂਕਿ ਕੁਝ ਹੈਰਾਨੀਜਨਕ ਖੁਲਾਸਿਆਂ ਦੀ ਵੀ ਸੰਭਾਵਨਾ ਹੈ।
ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ।
ਤੂੰ ਦੂਜੀਆਂ ਨਹੀਂ ਸਾਂਭਣੀਆਂ, ਚੱਲ।
ਪ੍ਰੀਤ ਡੈਡੀ।
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ।
ਪ੍ਰੀਤ ਡੈਡੀ, ਮੈਂ ਵੀ ਚੱਲੀ ਉਹਦੇ ਨਾਲ। ਕਿੱਥੇ ਗਈ ਜਿਹੜੀ ਮੇਰੀ ਕੁੜੀ? ਪ੍ਰੀਤ ਡੈਡੀ, ਸੱਚੀ ਪ੍ਰੀਤ ਡੈਡੀ।
ਲਾਲਾ ਰਾਏ ਨਾਲ ਪਾਉਣਾ।
ਹਾਏ ਪ੍ਰੀਤ ਡੈਡੀ।
ਸੱਟਤੀ। ਆ ਵੇਖ ਲੋ ਕੀ ਅੰਤ ਮਾੜਾ ਵਿਖਾਉਂਦੇ ਸੀ ਸਾਡਾ। ਸਾਡਾ ਅੰਤ ਮਾੜਾ ਕੀਤਾ ਸੀਗਾ। ਸਾਨੂੰ ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ। ਅੱਜ ਸੱਟ ਤੇ ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ
ਪ੍ਰੀਤ ਡੈਡੀ, ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ?
ਮਰਨ ਦੇ।
ਪ੍ਰੀਤ ਡੈਡੀ।
ਚਲੋ, ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨਹੀਂ ਕਿ ਕਿਦੋਂ ਭੱਜ ਕੇ ਲੈ ਗਿਆ।